ਪੰਜਾਬ ਸਰਕਾਰ ਨੇ ਇੱਕ ਦਿਨ ਦਾ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ। ਪੰਜਾਬ ਸਰਕਾਰ ਦਾ ਮੇਨ ਇਹ ਕੰਮ ਸੀ ਇਸ ਇਜਲਾਸ ਦੇ ਵਿੱਚ ਕਿ ਸੈਂਟਰ ਦੀ ਬੀਜੇਪੀ ਸਰਕਾਰ ਮਨਰੇਗਾ ਨੂੰ ਖਤਮ ਕਰਕੇ ਜੀ ਰਾਮ ਜੀ ਦੇ ਵਿੱਚ ਤਬਦੀਲ ਕਰ ਰਹੀ ਆ, ਕਿ ਪੰਜਾਬ ਸਰਕਾਰ ਇਸ ਦਾ ਠੋਕ ਕੇ ਵਿਰੋਧ ਕਰਦੀ ਆ। ਤੇ ਪੰਜਾਬ ਪਹਿਲੀ ਇਹੋ ਜਿਹੀ ਇੱਕ ਸਟੇਟ ਬਣ ਗਈ ਜਿਨੇ ਜੀ ਰਾਮ ਜੀ ਦੇ ਖਿਲਾਫ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਇਸ ਨਵੇਂ ਕਾਨੂੰਨ ਦੇ ਖਿਲਾਫ ਮਤਾ ਪਾਇਆ। ਪਹਿਲੀ ਸਟੇਟ ਪੰਜਾਬ ਬਣ ਗਈ। ਬੀਤੇ ਕੱਲ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਸੱਦਿਆ ਕਿ ਅਸੀਂ ਜੋ ਤੁਸੀਂ ਤਬਦੀਲੀਆਂ ਕੀਤੀਆਂ ਨੇ ਮਨਰੇਗਾ ਦੇ ਵਿੱਚ, ਯਾਨੀ ਕਿ ਸੈਂਟਰ ਦੀ ਸਰਕਾਰ ਨੇ ਜੋ ਮਨਰੇਗਾ ਦੇ ਵਿੱਚ ਤਬਦੀਲੀਆਂ ਕੀਤੀਆਂ ਨੇ, ਤੇ ਕਿਹਾ ਜਾ ਰਿਹਾ ਕਿ ਕੱਲੀਆਂ ਜਿਹੜੀਆਂ ਆਰਥਿਕ ਤਬਦੀਲੀਆਂ ਨੇ ਉਹ ਨਹੀਂ ਹੋਈਆਂ, ਇਹਦੇ ਨਾਲ ਮਨਰੇਗਾ ਦਾ ਜਿਹੜਾ ਬੁਨਿਆਦੀ ਢਾਂਚਾ, ਉਸ ਢਾਂਚੇ ਦੇ ਵਿੱਚ ਇੱਕ ਵੱਡਾ ਬਦਲਾਅ ਆਊਗਾ। ਪੰਜਾਬ ਦੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਇਹ ਗੱਲ ਕਹਿ ਰਹੀਆਂ ਨੇ ਕਿ ਆਹ ਸੌ ਦਿਨ ਦੀ ਰੁਜ਼ਗਾਰ ਦੀ ਗਰੰਟੀ ਨੂੰ ਖਤਮ ਕਰਨ ਵੱਲ ਕਦਮ ਆ ਜੀ ਰਾਮ ਜੀ, ਇਹਦੇ 'ਚ ਕੋਈ ਇਦਾਂ ਦਾ ਕੁਛ ਨਹੀਂ ਹੈਗਾ ਕਿ ਮਨਰੇਗਾ ਹੋਰ ਸੁਧਰ ਕੇ ਅੱਗੇ ਆਊਗੀ ਜਾਂ ਸਾਹਮਣੇ ਆਊਗੀ। ਇਸ ਤੋਂ ਇਲਾਵਾ ਜਿਹੜੀਆਂ ਮਨਰੇਗਾ ਜਥੇਬੰਦੀਆਂ ਨੇ ਇਹ ਵੀ ਲਗਾਤਾਰ ਵਿਰੋਧ ਕਰ ਰਹੀਆਂ ਨੇ ਕਿ ਅਸੀਂ ਜੀ ਰਾਮ ਜੀ ਨਵੇਂ ਕਾਨੂੰਨ ਦਾ ਵਿਰੋਧ ਕਰਦੇ ਹਾਂ। ਕਈ ਫਰੰਟਾਂ ਨੇ ਤਾਂ ਆਪਣਾ ਪ੍ਰੋਗਰਾਮ ਵੀ ਦਿੱਤਾ ਹੋਇਆ ਕਿ ਦੋ ਦਸੰਬਰ ਨੂੰ ਅਸੀਂ ਜਿਹੜੇ ਸਰਕਾਰੀ ਅਦਾਰੇ ਨੇ, ਐਸਡੀਐਮ ਬਾਹਰ ਜਾਂ ਡੀਸੀ ਦਫ਼ਤਰ ਦੇ ਬਾਹਰ, ਜ਼ਿਲ੍ਹਾ ਹੈੱਡਕੁਆਰਟਰਾਂ ਦੇ ਉੱਪਰ ਅਸੀਂ ਆਪੋ ਆਪਣੇ ਪ੍ਰੋਗਰਾਮ ਵੀ ਕਰਾਂਗੇ, ਅਸੀਂ ਰੋਸ ਪ੍ਰਦਰਸ਼ਨ ਕਰਾਂਗੇ ਕਿ ਸਾਰਾ ਕੁਛ ਆਹ ਠੀਕ ਨਹੀਂ ਹੋ ਰਿਹਾ ਹੈਗਾ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਤਾਂ ਇੱਥੋਂ ਤੱਕ ਗੱਲ ਕਹੀ ਕਿ ਬੀਜੇਪੀ ਦੀ ਮਾਨਸਿਕਤਾ ਪੰਜਾਬ ਵਿਰੋਧੀ ਹੈ। ਉਹਨਾਂ ਨੇ ਕਿਹਾ ਕਿ ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਜਦੋਂ ਮਨਰੇਗਾ ਦੇ ਕਾਨੂੰਨ ਦੇ ਬਾਰੇ ਗੱਲ ਹੋਊਗੀ ਉਦੋਂ ਜਿਹੜੇ ਭਾਜਪਾ ਦੇ ਐਮਐਲਏ ਹੋਏ ਨੇ ਪੰਜਾਬ ਦੇ ਵਿੱਚ ਵਿਧਾਨ ਸਭਾ 'ਚ, ਬੇਸ਼ੱਕ ਗਿਣਤੀ ਜਮ੍ਹਾਂ ਥੋੜ੍ਹੀ ਆ, ਕਿ ਉਹ ਉੱਠ ਕੇ ਬਾਹਰ ਚਲੇ ਜਾਣਗੇ, ਤੇ ਉਹ ਬਾਹਰ ਚਲੇ ਵੀ ਗਏ। ਉਹਨਾਂ ਦਾ ਕਹਿਣਾ ਕਿ ਕਿਸਾਨਾਂ ਨੂੰ ਤਾਂ ਭਾਜਪਾ ਨੇ ਕਿੱਥੇ ਜਿਹੜੀ ਐਮਐਸਪੀ ਦੀ ਗਰੰਟੀ ਹੈ ਉਹ ਦੇਣੀ ਸੀ, ਇਹ ਤਾਂ ਗਰੀਬਾਂ ਦੀ ਜਿਹੜੀ ਸੌ ਦਿਨ ਦੀ ਰੁਜ਼ਗਾਰ ਦੀ ਗਰੰਟੀ ਸੀ ਇਹਨੂੰ ਵੀ ਖਤਮ ਕਰਨ ਤੇ ਲੱਗੇ ਹੋਏ ਨੇ। ਤੇ ਇੱਕ ਪਾਸੇ ਜਦੋਂ ਕਾਂਗਰਸ ਦੀ ਗੱਲ ਆਈ, ਕਾਂਗਰਸ ਨੇ ਵੀ ਆਪਣਾ ਰੋਸ ਪ੍ਰਦਰਸ਼ਨ ਕਰ ਰਹੀ ਆ, ਭਾਵੇਂ ਉਹ ਨੈਸ਼ਨਲ ਲੈਵਲ ਦੇ ਉੱਪਰ ਹੋਵੇ, ਤਾਂ ਉਦੋਂ ਇਸ ਮਾਮਲੇ ਨੂੰ ਇੱਕ ਪੋਲੀਟੀਕਲ, ਮਤਲਬ ਦੇਖੋ ਰਾਜਨੀਤੀ ਦਾ ਸਭ ਤੋਂ ਵੱਡਾ ਕੀ ਹੁੰਦਾ ਕਿ ਜਦੋਂ ਵੀ ਕੋਈ ਇਸ਼ੂ ਆਉਂਦਾ ਉਹਨੂੰ ਕਿਤੇ ਨਾ ਕਿਤੇ ਸਮਾਜ ਦੇ ਨਾਲ ਜੋੜ ਲਿਆ ਜਾਂਦਾ, ਯਾਨੀ ਕਿ ਭਾਵ ਵੋਟਾਂ ਦੀ ਰਾਜਨੀਤੀ ਦੇ ਨਾਲ। ਇਸ ਮਾਮਲੇ ਨੂੰ ਵੀ ਕੱਲ੍ਹ ਵੀ ਵਿਧਾਨ ਸਭਾ ਦੇ ਵਿੱਚ ਲੱਗਿਆ ਕਿ ਕਿਤੇ ਨਾ ਕਿਤੇ ਦਲਿਤ ਭਾਈਚਾਰੇ ਦੇ ਨਾਲ ਜੋੜ ਕੇ ਜਿਹੜੀ ਗੱਲ ਹੈ ਉਹ ਗੱਲ ਕੀਤੀ ਜਾ ਰਹੀ ਹੈ। ਹਾਲਾਂਕਿ ਜਦੋਂ ਮਨਰੇਗਾ ਬਣਾਇਆ ਗਿਆ ਸੀ ਉਦੋਂ ਦਲਿਤ ਭਾਈਚਾਰੇ ਵਾਲਾ ਕੋਈ ਨਹੀਂ ਸੀ, ਉਦੋਂ ਤਾਂ ਇਹ ਗੱਲ ਸੀ ਕਿ ਜਿਨ੍ਹਾਂ ਲੋਕਾਂ ਦੇ ਕੋਲੇ ਰੁਜ਼ਗਾਰ ਨਹੀਂ, ਕਾਮਿਆਂ ਦੇ ਕੋਲੇ ਕੰਮ ਨਹੀਂ, ਉਹਨਾਂ ਨੂੰ ਕੰਮ ਦਿੱਤਾ ਜਾਊਗਾ।
ਜੇਕਰ ਤੁਸੀਂ ਮਨਰੇਗਾ ਐਕਟ ਪੜ੍ਹੋ ਤਾਂ ਤੁਹਾਨੂੰ ਬੜਾ ਕੁਝ ਇਦਾਂ ਦਾ ਮਿਲੂਗਾ, ਪਰ ਚਲੋ ਕਿਤੇ ਨਾ ਕਿਤੇ ਵੋਟਾਂ ਦੀ ਰਾਜਨੀਤੀ ਹੁੰਦੀ ਹੈ, ਇਸ ਕਰਕੇ ਜੋੜ ਲਿਆ ਜਾਂਦਾ। ਪਰ ਮੈਨੂੰ ਲੱਗਦਾ ਕਿ ਮਨਰੇਗਾ ਦੇ ਖਿਲਾਫ ਪੰਜਾਬ ਦੇ ਵਿੱਚੋਂ ਇੱਕ ਵੱਡੀ ਆਵਾਜ਼ ਉੱਠੂਗੀ। ਇਹ ਆਵਾਜ਼ ਕਿਉਂਕਿ ਪੰਜਾਬ ਸਰਕਾਰ ਵੀ ਵਿਰੋਧ ਦੇ ਵਿੱਚ ਹੈ, ਕਿਸਾਨ ਜਥੇਬੰਦੀਆਂ ਵੀ ਵਿਰੋਧ ਕਰ ਰਹੀਆਂ ਨੇ, ਤੇ ਇਹਦੇ ਨਾਲੋਂ ਨਾਲ ਜਿਹੜੀ ਮਨਰੇਗਾ ਦੇ ਫਰੰਟ ਬਣੇ ਹੋਏ ਨੇ ਜਾਂ ਹੋਰ ਜਨਤਕ ਜਥੇਬੰਦੀਆਂ ਨੇ ਸਮਾਜ ਦੇ ਵਿੱਚ, ਉਹ ਵੀ ਲਗਾਤਾਰ ਵਿਰੋਧ ਕਰ ਰਹੇ ਨੇ ਇਸ ਨਵੇਂ ਕਾਨੂੰਨ ਦਾ। ਤੇ ਦੂਜੇ ਪਾਸੇ ਕਾਂਗਰਸ ਵੀ ਵਿਰੋਧ ਕਰ ਰਹੀ ਆ ਨੈਸ਼ਨਲ ਲੈਵਲ ਦੇ ਉੱਪਰ, ਯਾਨੀ ਕਿ ਭਾਜਪਾ ਫਿਰ ਇੱਕ ਪਾਸੇ ਇਕੱਲੀ ਖੜੀ ਨਜ਼ਰ ਆ ਰਹੀ ਆ, ਦੂਜੇ ਪਾਸੇ ਲੋਕ ਤੇ ਭਾਜਪਾ ਦੇ ਆਪੋਜੀਸ਼ਨ ਵਾਲੀਆਂ ਧਿਰਾਂ, ਸਿਆਸੀ ਪਾਰਟੀਆਂ ਜਾਂ ਫਿਰ ਸਰਕਾਰਾਂ ਹੋਣ ਸੂਬਿਆਂ ਦੇ ਵਿੱਚ, ਉਹ ਭਾਜਪਾ ਦੇ ਖਿਲਾਫ ਇੱਕ ਵੱਡਾ ਪ੍ਰੋਟੈਸਟ ਕਰ ਸਕਦੇ ਨੇ। ਜਿਵੇਂ ਸੈਂਟਰ ਨੇ ਇਹਦੇ 'ਚ ਤਬਦੀਲੀਆਂ ਕੀਤੀਆਂ ਨੇ ਜੀ, ਕਹਿੰਦੇ ਕਿ ਨੱਬੇ ਪਰਸੈਂਟ ਪੰਜਾਬ ਵਰਗੀਆਂ ਸਟੇਟਾਂ ਦੇਣਗੀਆਂ, ਦਸ ਪਰਸੈਂਟ ਈਸਟਰਨ ਸਾਈਡ ਹੋ ਗਿਆ, ਜਾਂ ਫਿਰ ਜਿਹੜੇ ਯੂਟੀ ਨੇ ਉਹਨਾਂ ਦੇ ਵਿੱਚ ਸੈਂਟਰ ਸਰਕਾਰ ਦਾ ਹੋਊਗਾ। ਲੋਕ ਕਹਿ ਰਹੇ ਨੇ ਕਿ ਹੁਣ ਸਟੇਟਾਂ ਕੋਲੇ ਤਾਂ ਇੰਨਾ ਬਜਟ ਨਹੀਂ, ਇੰਨਾ ਪੈਸਾ ਨਹੀਂ, ਸਟੇਟਾਂ ਤਾਂ ਆਪ ਕਰਜ਼ਾ ਲੈ ਲੈ ਕੇ ਚੱਲ ਰਹੀਆਂ ਨੇ ਕਿ ਉਹ ਮਨਰੇਗਾ ਵਰਗੇ ਜਿਹੜੇ ਇੱਦਾਂ ਦੀਆਂ ਸਰਵਿਸ ਨੇ ਉਹਨਾਂ ਦੇ ਵਿੱਚ ਇਨਵੈਸਟ ਕਰ ਸਕਣ। ਜਿਵੇਂ ਜਦੋਂ ਵਿਦਵਾਨ ਗੱਲ ਕਰਦੇ ਨੇ ਕਿ ਪੰਜਾਬ ਦੀ ਮਨਰੇਗਾ ਦਾ ਬਜਟ ਤਾਂ ਚੌਦਾਂ ਸੌ ਕਰੋੜ ਹੈ, ਪੰਜਾਬ ਦੀ ਸਰਕਾਰ ਕਿੱਥੋਂ ਪੇ ਕਰ ਦੂਗੀ ਜਿਹੜੀ ਖੁਦ ਕਰਜ਼ੇ ਲੈ ਲੈ ਕੇ ਚੱਲਦੀ ਹੈ? ਜਿਹੜੀ ਸਰਕਾਰ ਦੇ ਜਿਹੜੇ ਵਿੱਤੀ ਬੋਝ ਨੇ, ਸਰਕਾਰ ਦੀ ਆਮਦਨ ਤੋਂ ਬਾਹਰ ਗਏ ਹੋਏ ਨੇ, ਉਹ ਚੌਦਾਂ ਸੌ ਕਰੋੜ ਰੁਪਈਆ ਪੰਜਾਬ ਦੀ ਸਰਕਾਰ ਕਿੱਥੋਂ ਪਾ ਦੂਗੀ? ਜਦੋਂ ਪੈਸਾ ਪੈਣਾ ਨਹੀਂ ਤਾਂ ਹੌਲੀ ਹੌਲੀ ਜਿਹੜੀ ਆਹ ਸਕੀਮ ਹੈ, ਇਸ ਸਕੀਮ ਨੇ ਖਤਮ ਹੋ ਜਾਣਾ। ਕਹਿੰਦੇ ਵਿਦਵਾਨ ਲੋਕ ਕਹਿੰਦੇ ਨੇ ਇਕੱਲੇ ਕਿ ਨਾਮ ਦੇ ਵਿੱਚ ਹੀ ਤਬਦੀਲੀਆਂ ਨਹੀਂ ਕੀਤੀਆਂ, ਇਹਦੇ ਨਾਲ ਜਿਹੜਾ ਇੱਕ ਇਹਦਾ ਇੱਕ ਬੇਸਿਕ ਢਾਂਚਾ, ਉਸ ਢਾਂਚੇ ਦੇ ਵਿੱਚ ਵੀ ਵੱਡੀ ਤਬਦੀਲੀ ਹੋ ਜੂਗੀ। ਤੇ ਪੰਜਾਬ ਸਰਕਾਰ ਨੇ ਖੈਰ ਕੰਮ ਤਾਂ ਚੰਗਾ ਕੀਤਾ, ਇੰਪਲੀਮੈਂਟ ਕਿੰਨਾ ਕੁ ਹੋਊਗਾ ਉਹ ਦੇਖਣ ਵਾਲਾ ਹੋਊਗਾ, ਜਾਂ ਰਾਜਨੀਤਿਕ ਧਿਰਾਂ ਇਹਦੇ ਤੇ ਈਵਨ ਕਿ ਪੰਜਾਬ ਸਰਕਾਰ ਤੱਕ ਵੀ ਉਹ ਕਿੰਨੀ ਕੁ ਸਿਆਸੀ ਲੜਾਈ ਦੇ ਪਾਉਂਦੀਆਂ ਨੇ, ਸੜਕ ਤੋਂ ਲੈ ਕੇ ਦਿੱਲੀ ਤੱਕ ਕਿਵੇਂ ਲੜਦੀਆਂ ਨੇ, ਕਿੱਥੋਂ ਤੱਕ ਲੜਦੀਆਂ ਨੇ, ਜਾਂ ਸਿਰਫ ਮਤੇ ਤੱਕ ਗੱਲ ਰਹਿ ਜਾਊਗੀ, ਆਹ ਕੁਛ ਦੇਖਣ ਵਾਲਾ ਹੋਊਗਾ। ਪਰ ਪੰਜਾਬ ਪਹਿਲੀ ਸਟੇਟ ਬਣ ਗਈ ਜਿਹਨੇ ਵਿਧਾਨ ਸਭਾ ਦੇ ਵਿੱਚ ਜੀ ਜੀ ਰਾਮ ਜੀ ਦੇ ਖਿਲਾਫ ਮਤਾ ਪਾਇਆ। ਦੋਸਤੋ।